ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣਾ ਝੋਨੇ ਦਾ ਕੰਮ ਚੱਲਦਾ ਪਿਆ ਸੀ ਤੇ ਝੋਨੇ ਦਾ ਕੰਮ ਹੋ ਗਿਆ ਫਾਈਨਲ। ਸਿਰਫ 1 ਕਿੱਲਾ ਰਹਿ ਗਿਆ ਆਪਣਾ, ਜਿਹਦੇ ਵਿੱਚ ਪੱਠੇ ਸੀ ਤੇ ਪੱਠੇ ਵੀ ਮੁੱਕ ਗਏ ਨੇ, ਵੱਢੇ ਗਏ ਨੇ ਸਾਰੇ। ਤੇ ਆਪਾਂ ਹੁਣ ਉਸ ਨੂੰ ਵਾਹ ਵੀ ਦਿੱਤਾ ਤੇ ਅੱਜ ਛੱਡਣ ਲੱਗੇ ਆਪਾਂ ਉਸ ਨੂੰ ਪਾਣੀ। ਤੇ ਉਸ ਤੋਂ ਬਾਅਦ ਇਹ ਕਰਕੇ ਫਾਈਨਲ ਤੇ ਜੋ ਗੁੱਠਾਂ ਗੱਠਾਂ ਝੋਨੇ ਜਿੱਥੇ ਚੂਹੇ ਨੇ ਵੱਢਿਆ ਜਾਂ ਜਿੱਥੇ ਜ਼ਿਆਦਾ ਪਾਣੀ ਆ ਗਿਆ, ਉਹ ਆਪਾਂ ਲਾ ਦੇਵਾਂਗੇ ਤੇ ਫਿਰ ਆਪਾਂ ਟੈਨਸ਼ਨ ਫ੍ਰੀ, ਸਿਰਫ ਖਾਦ ਦਾ ਕੰਮ ਆਪਣਾ ਰਹਿ ਜਾਣਾ। ਪੱਠੇ ਆਪਣੇ ਸਾਰੇ ਵੱਢੇ ਗਏ ਨੇ ਤੇ ਪਨੀਰੀ ਜਿਹੜੀ ਜਿੰਨੀ ਪੱਟਣੀ ਸੀ ਉਹ ਪੱਟੀ ਗਈ ਆ, ਉਹ ਆਪਾਂ ਪੱਟ ਲਈ ਤੇ ਥਾਂ ਸਾਰਾ ਹੋ ਗਿਆ ਵਿਹਲਾ। ਥਾਂ ਵਿਹਲਾ ਹੋਣ ਕਰਕੇ ਆਪਾਂ ਹੁਣ ਇਸ ਨੂੰ ਛੱਡ ਦੇਣਾ ਪਾਣੀ, ਕਿਉਂਕਿ ਬਾਕੀ ਸਾਰਾ ਤਾਂ ਗਿਆ ਲੱਗ, ਇਹੋ ਰਹਿ ਗਿਆ। ਇਸ ਤੋਂ ਬਾਅਦ ਸਾਰੀਆਂ ਖਾਲੀਆਂ ਨੇ ਜਿੰਨੀਆਂ ਵੀ, ਕਿਉਂ ਜਿੰਨਾ ਚਿਰ ਝੋਨਾ ਸਹੀ ਮਾਇਨੇ ਲੱਗਦਾ ਨਹੀਂ ਨਾ, ਓਨਾ ਚਿਰ ਖਾਲੀ ਰਿਪੇਅਰ ਨਹੀਂ ਹੁੰਦੀ ਗੀ। ਕਿਤੇ ਗੰਦ ਇੱਧਰੋਂ ਪੈ ਗਿਆ, ਇੱਧਰੋਂ ਪੈ ਗਿਆ, ਉਸ ਤੋਂ ਬਾਅਦ ਆਪਾਂ ਸਾਰੀ ਖਾਲੀ ਰਿਪੇਅਰ ਕਰਾਂਗੇ। ਤੇ ਵੱਟਾਂ ਬੰਨੇ ਤਾਂ ਸਾਰੇ ਆਪਾਂ ਪਹਿਲਾਂ ਹੀ ਓਕੇ ਕੀਤੇ ਹੋਏ। ਤੇ ਆਹ ਪਨੀਰੀ ਇੱਥੋਂ ਪੱਟੀ ਗਈ ਝੋਨੇ ਦੀ। ਤੇ ਹੁਣ ਛੱਡ ਦਿੰਨੇ ਆਪਾਂ ਇਹਨੂੰ ਪਾਣੀ ਤੇ ਸਵੇਰ ਤੀਕਰ, ਸਵੇਰੇ ਇਹ ਵੀ ਆਪਾਂ ਫੱਡ ਮਾਰ ਕੇ ਤੇ ਝੋਨੇ ਦਾ ਕੰਮ ਇਹ ਵੀ ਨਿਬੇੜ ਹੀ ਦੇਣਾ। ਬਾਕੀ ਤੇ ਸਾਰੇ ਵਾਧੂ ਪਾਣੀ ਖਲਾਇਆ ਤੇ ਨਾਲੇ ਆਪਾਂ ਗੁੱਠਾਂ ਬੰਨਿਆਂ ਦੇ ਵਿੱਚ ਲਾਉਣੇ ਆ ਝੋਨਾ। ਇਹ ਆਪਾਂ ਇੱਥੋਂ ਬੋਰੀ ਚੁੱਕ ਦੇਣੀ। ਖਾਲੀਆਂ ਦਾ ਹਾਲ ਦੇਖੋ ਕੀ ਬਣ ਗਿਆ, ਕਿਉਂਕਿ ਇਸ ਪਾਸੇ ਧਿਆਨ ਹੀ ਨਹੀਂ ਸੀ ਅਜੇ। ਧਿਆਨ ਇਸ ਕਰਕੇ ਨਹੀਂ ਸੀ, ਇਹ ਝੋਨਾ ਲੱਗਣਾ ਸੀ। ਹੁਣ ਇਹ ਲਿੰਬੀਆਂ ਲੁੰਬੀਆਂ ਜਾਂਦੀਆਂ ਵੱਟਾਂ ਸਾਰੀਆਂ ਲਿੰਬ ਦਾਂਗੇ ਆਪਾਂ ਟੌਰ ਨਾਲ, ਵਿੱਚੋਂ ਸਾਰਾ ਗੰਦ ਕੱਢ ਕੇ ਤੇ ਬਾਅਦ ਚ ਸਪਰੇਅ ਲਿਆਂਦੀ ਪਈ ਗੰਦ ਵਾਲੀ, ਸਾਰੀਆਂ ਵੱਟਾਂ ਤੇ ਉਹ ਮਾਰ ਦਾਂਗੇ। ਤੇ ਆਹ ਆਪਾਂ ਛੱਡ ਦਿੰਨੇ ਆਂ ਪਾਣੀ। ਪਾਣੀ ਆਪਾਂ ਬਸ ਬੋਰੀ ਚੁੱਕਣੀ ਏ। ਲਓ ਜੀ, ਇੱਧਰ ਆਪਾਂ ਛੱਡਤਾ ਪਾਣੀ। ਆਹ ਕਰਤਾ ਪਾਸਾ ਬੰਦ। ਚਲੋ, ਨਿਬੜਿਆ ਕੰਮ। ਇਹ ਵੀ ਦਵਾ ਦਵ ਝੋਨਾ ਲੱਗੇ ਤੇ ਸਾਰੇ ਖਾਲੀਆਂ ਖੂਲੀਆਂ ਦਾ ਸਾਰੇ ਸੈਟਿੰਗ ਕਰੀਏ। ਆਹ ਚੂਹਿਆਂ ਨੇ ਬੁਰੇ ਹਾਲ ਕਰਤੇ ਨੇ ਪਨੀਰੀ ਕਰਕੇ ਨਾ, ਖਾਲੀ ਵੀ ਨਹੀਂ ਸਾਥੋਂ ਬਣੀ। ਉੱਤੇ ਹੈਗੀ ਹਲਦੀ ਲੱਗੀ ਹੋਈ ਤੋੜ। ਤੇ ਆ ਸਵੇਰੇ ਸਾਰਾ ਗੰਦ ਪਿਲ ਜਿਹਾ, ਸਾਰਾ ਘਾਹ ਘੂਹ ਵਿੱਚ ਹੀ ਵਗ ਵੁਗ ਜਾਏਗਾ। ਤੇ ਹੁਣ ਆਪਾਂ ਮਾਰਨੇ ਆਂ ਆਵਾਜ਼ ਨੌਰਗੇ ਨੂੰ। ਨੌਰਗਿਆ, ਘਰੇ ਜਾ, ਫੋਨ ਆਇਆ ਈ।
ਅੱਪੜ ਜਾ, ਅੱਪੜ ਜਾ, ਹੁਣ ਨਾ ਲਾ ਝੋਨਾ, ਕਿੰਨਾ ਕੁ ਲਾਉਣਾ ਈ? ਬਾਹਲਾ ਸੰਘਣਾ ਨਾ ਕਰਦੀਂ। ਇਹ ਚੂਹਿਆਂ ਦਾ ਕੰਮ ਇਹੋ ਹੀ ਚੱਲੀ ਜਾਣਾ ਹੁਣ। ਚੂਹੇ ਤੋਂ ਭੈੜਾ ਤੂੰ ਵਿੱਚ ਭੁੜਕਦਾ ਫਿਰਦਾ। ਚਲਾ ਜਾ, ਚਲਾ ਜਾ ਘਰੇ, ਬੰਦੇ ਦਾ ਪੁੱਤ ਬਣ ਕੇ। ਅਸ਼ਨੇ ਪਸ਼ਨੇ ਕਰਦਾ ਫਿਰਦਾ। ਵਿਗੜਿਆ ਨੌਰ ਗਿਆ, ਇਹਦੀਆਂ ਦੋ ਕੁ ਗੱਲਾਂ ਆਪਾਂ ਸੁਣਦੇ ਹੁਣ। ਕੀ ਗੱਲਾਂ ਕਰਦਾ? ਦੋ ਚਾਰ ਗੱਲਾਂ ਇਹਦੀਆਂ ਸੁਣ ਕੇ ਫਿਰ ਆਪਾਂ ਵੀ ਗੁੱਠਾਂ ਦੇ ਵਿੱਚ ਜਿੱਥੇ ਝੋਨਾ ਲੱਗਣ ਵਾਲਾ ਤੇ ਉਹ ਲਾਉਣੇ ਆ। ਲਓ ਜੀ, ਮੋਟਰ ਆਪਣੀ ਕਰਮਾਂ ਵਾਲੀ ਚੱਲਦੀ ਪਈ ਏ। ਪਾਣੀ ਆਪਾਂ ਛੱਡਤਾ ਤੇ ਉਸ ਤੋਂ ਬਾਅਦ ਆਪਾਂ ਕੱਲ੍ਹ ਨੂੰ ਇਹਦੀਆਂ ਵੱਟਾਂ ਵੁੱਟਾਂ ਲਿੰਬ ਦਾਂਗੇ, ਹਨਾ। ਹੁਣ ਗਿੱਲੀ ਸੁੱਕੀ ਹੋ ਜਾਏਗੀ। ਸਵੇਰੇ ਲਾਈਟ ਤਾਂ ਚੱਲੀ ਜਾਂਦੀ, 24 ਘੰਟੇ ਲਾਈਟ ਜਾਂਦੀ ਨਹੀਂ ਗੀ। ਸਵੇਰੇ ਨੂੰ ਚਲਾ ਕੇ ਤੇ ਭਰ ਦਾਂਗੇ। ਕਿੰਨਾ ਕੁ ਚੂਹਾ ਪੈ ਗਿਆ ਈ?
ਉਹ ਸਾਰੇ ਜਿੱਥੇ ਸੁੱਕਾ ਲਾਇਆ ਨਾ ਪਹਿਲਾਂ।
ਆਹੋ।
ਉਹ ਪਹਿਲਾਂ ਪਨੀਰੀ ਲਾਈ ਸੁੱਕੀ ਸੀ।
ਅੱਛਾ।
ਹੁਣ ਮੈਂ ਸਵੇਰੇ ਦੁਪਹਿਰ ਜਿਹੜੀ ਪੱਟ ਕੇ ਲਿਆ, ਮੈਨੂੰ ਆਂਹਦਾ ਉਹ ਲਾ ਜਿਹੜੀ ਹੁਣ ਉਹ ਜੱਸੇ ਕੀ ਲਿਆਇਆ, ਜੰਟੇ ਕੀ ਲਿਆਇਆ ਪੱਟ।
ਅੱਛਾ, ਉਹਨਾਂ ਨੇ ਪੱਟ ਕੇ ਲਿਆ ਪਨੀਰੀ। ਆਹੋ। ਹਾਂ।
ਉਹ ਲਾ ਕੇ ਤੇ ਹੁਣ ਮਗਰੋਂ ਆ ਕੇ ਫੋਨ ਆ ਗਿਆ, ਮੱਝਾਂ ਨੂੰ ਪਾਣੀ ਡਾਓ ਜੀ।
ਆਹੋ, ਤੇ ਇਹ ਕੁੜੇ ਚੂਹਾ ਕਿੱਥੋਂ ਇੰਨਾ ਆ ਗਿਆ?
ਚੂਹਾ ਭਰਾਵਾ।
ਹਾਂ।
ਉਹਨਾਂ ਕਿਹੜੇ ਟਰੱਕ ਚੱਲਦੇ, ਉਹਨਾਂ ਵੀ ਇੱਥੋਂ ਖਾਣਾ।
ਇੱਥੋਂ ਹੀ ਖਾਣਾ।
ਹੋਰ।
ਉਹਨਾਂ ਨੂੰ ਇੱਕ ਘਰ ਹੀ ਦਿਸਿਆ ਖਲਾ।
ਨਹੀਂ, ਹਾਂ। ਇੱਧਰ ਪੈ ਜਾਣ ਪਰਾਂ ਮਸਤੇ ਵਾਲੇ ਨੂੰ। ਆਈ ਗੈਲੀ ਵਾਲੇ ਪਾਸੇ ਨੂੰ ਪੈ ਜਾ, ਕਿ ਜ਼ਰੂਰੀ ਹੈ ਵੀ ਉੱਧਰ ਜਾਣਾ।
ਲਓ ਜੀ। ਤੂੰ ਪਾਉਣ ਲੱਗਾ ਤਲੀ ਤੇ ਪਟਾਕਾ?
ਮੈਂ ਪਾ ਕੇ ਚੱਪਲਾਂ, ਮੈਂ ਭੱਜਣ ਲੱਗਾ ਹੁਣ।
ਭੱਜਣ ਲੱਗਾ? ਬਾਹਲੇ ਨਾ ਭੱਜੀਂ, ਅੜ ਕੇ ਡਿੱਗ ਨਾ ਪਈਂ। ਜਿਹੜੇ ਦੰਦ ਚਾਰ ਹੈਗੇ ਤੁੜਾ ਕੇ ਬਹਿ ਜੇ। ਹਾਂ। ਤੇ ਚੂਹਿਆਂ ਨੇ ਇੰਨਾ ਦੁਖੀ ਕੀਤਾ ਹੈ ਨੀ, ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਨਾ ਨਾਲ ਨਾਲ ਜਿੱਥੇ ਘਾਹ ਘੂਹ ਜਿਹਾ ਹੈਗਾ ਹੱਲਾਂ ਮਾਰਤੀਆਂ ਨੇ ਤੇ ਇਹਦੇ ਉੱਤੇ ਸਵੇਰੇ ਫੇਰ ਦਾਂਗੇ ਕਰਾਹਾ। ਕਰਾਹਾ ਫੇਰ ਕੇ ਤੇ ਸਾਰਾ ਸਾਫ਼ ਕਰ ਦਾਂਗੇ ਤੇ ਚੂਹਿਆਂ ਨੂੰ ਪਾਵਾਂਗੇ ਦਵਾਈ। ਇੱਕ ਤਾਂ ਇੰਨੇ ਢੀਠ ਇਹ ਦਵਾਈਆਂ ਖਾਂਦੇ ਹੀ ਨਹੀਂ ਹੈਗੇ। ਤੇ ਆਹ ਦੇਖੋ ਇੱਧਰ ਨਾਲ ਦੇ ਪੱਠੇ ਜਿੱਥੇ ਚੂਹੇ ਨੇ ਨਹੀਂ ਵੱਢਿਆ, ਕਿੱਡੇ ਕਿੱਡੇ ਖੜੇ ਨੇ। ਤੇ ਆਹ ਤੇ ਹੇਠਾਂ ਮੁੱਢਾਂ 'ਚ ਹੀ ਵਾੜਤੇ ਨਾ। ਦੱਸ ਬੰਦਾ ਕੀ ਕਰੇ? ਆਹ ਰਾਹ ਸਾਰਾ ਵਾਹ ਤਾ ਸਵੇਰ ਨੂੰ, ਕੱਲ੍ਹ ਦੀ ਇੱਕ ਧੁੱਪ ਲੱਗ ਗਈ, ਜੇ ਬਾਰਿਸ਼ ਨਾ ਆਈ ਤਾਂ ਆਹ ਘਾਹ ਸੁੱਕ ਜੇਗਾ। ਫੇਰ ਇਹਨੂੰ ਕਰਾਹਾ ਫੇਰ ਕੇ ਨਾ ਹੌਲੀ ਹੌਲੀ ਤੇ ਲੈ ਜਾਣਾ ਆਪਾਂ, ਉਹ ਐ ਪਾਸੇ ਲੈ ਜਾਣਾ, ਉਹ ਥਾਂ ਨਾ ਕੋਈ ਥੋੜ੍ਹਾ ਨੀਵਾਂ ਹੈ। ਇੱਥੋਂ ਮਿੱਟੀ ਲਿਜਾ ਕੇ ਆਪਾਂ ਗੁਰਦੁਆਰਾ ਸਾਹਿਬ ਪਾਈ ਸੀ ਬਾਹਰਲੇ ਸਾਈਡ, ਤੇ ਹੁਣ ਇਹ ਵੀ ਨਾਲੇ ਪੱਧਰ ਕਰ ਦਾਂਗੇ ਤੇ ਸਵੇਰੇ ਰਫੱਡ ਵੱਜ ਜੇਗਾ। ਉਸ ਤੋਂ ਬਾਅਦ ਇਹ ਕਰਕੇ ਤੇ ਆਪਾਂ ਟਰੈਕਟਰ ਧਵਾ ਕੇ ਲੈ ਆਵਾਂਗੇ।
ہن آپاں چلدے آں، پیلی دا گیڑا کڈھدے آں تے گیڑا کڈھ کے تے گٹھاں گاٹھاں جھونا لا دینے جتھے لگن والا۔ پیلی اپنی وگی پئی اے، پانی آپاں چھڈتا۔ ہن واہن گلا گُلا ہو جائے گا تے فیر آپاں موٹر بند کر داں گے تے سویرے دوبارہ پانی چھڈ کے نا تے نالے وٹاں لمب لاں گے تے نالے آہ گھاہ گھوہ آ جو وی ہیگا پٹ پُٹ کے تے ਸਾਰਾ ਸੁੱਟ داں گے۔ تے نوہریاں نے تلی تے پٹاکا لیا پا، ہن ڈھولے دیاں لاؤندا آؤندا۔ بڑے گانے گاؤندا ہن۔
چار وال اوہ وی نہ پٹ بیٹھے، ڈھائی وال نیں مچھاں دے۔
مچھاں دے؟
ہور۔
چلو، کھچ دے کم توں وی۔ چل چل توں چھیتی وگ۔ لے وی نوہریا گیا چلا تے آپاں آپدے کم نوں چل گئے۔ لو جی، پنیری آپاں پھڑ لئی اے۔ ہاں، کچھ اگے میں اوتھے رکھ آیا۔ تے آپاں ہن جتھے جتھے نہیں ہیگی، اوتھے اوتھے لا دینے آں۔ ایتکی بارش زیادہ آؤن کر کے نا وٹاں دا پہلا کم میں نا پربندھ پکا ہی کیتا سی۔ باقی رب اگے زور نہیں ہیگا گا، ٹٹ وی سکدیاں نیں، پر آپدے ول تاں کم کیتا پکا۔ کیوں فیر تریا نہیں جاندا نا، وٹ ماڑی ہووے، بارش ہووے تے وٹاں دے اتوں تریا نہیں جاندا گا۔ کئی لوک تاں ایہو جیہے نیں، وٹاں دے نا وٹ ہی کڈھ دیندے نیں، نال چھڈدے ہی نہیں گے۔ آہ بنایا بائی پاس، چونک بنایا، ایدھروں سدھا لگا چل۔ پانی کرماں والا وادھو کھڑا، جھونا تر پیا۔ جیویں سائیڈاں دے نال نال آ نا، وٹاں دے نال نال چوہے نے کھادا جھونا، ایتھے آپاں لاؤنا اے۔ پنیری پٹ کے میں ہور وی رکھ لئی۔ ایہہ سائیڈاں دے نال نال توڑ لا دینا، جتھے جتھے چوہے نے کھادا یا جتھے پانی زیادہ آؤن کر کے جھونا مر گیا۔
ਲਓ, ਜਿਵੇਂ ਆਹ ਨਾ ਵਿੱਚ ਵਿੱਚ ਉਂਝ ਵੀ ਵਿਰਲਾ ਵੀ ਲੱਗਾ ਝੋਨਾ, ਇਹਦੇ ਵਿੱਚ ਵਿੱਚ ਆਪਾਂ ਸਾਰੇ ਲਾ ਦੇਣੇ ਨੇ ਡੱਕੇ ਝੋਨੇ ਦੇ। ਪਨੀਰੀ ਪੱਟ ਲਿਆਂਦੀ, ਬਸ ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ। ਇੱਕ ਦੋ ਦਿਨਾਂ 'ਚ ਸਾਰਾ ਕੰਮ ਫਾਈਨਲ ਕਰਕੇ ਤੇ ਛੇਤੀ ਤੋਂ ਛੇਤੀ ਖਾਦ ਪਾ ਦਿੰਦੇ ਆ। ਖਾਦ ਪਾ ਕੇ ਤੇ ਫਿਰ ਆਪਾਂ ਟੈਨਸ਼ਨ ਫਰੀ, ਜੋ ਮਰਜ਼ੀ ਆਪਾਂ ਆਪਦਾ ਕੰਮ ਧੰਦਾ ਕਰੀਏ, ਘੁੰਮੀਏ ਫਿਰੀਏ, ਫਿਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਗੀ। ਪਾਣੀ ਵੀ ਆਪਣੇ ਤਿੰਨਾਂ ਤਿੰਨਾਂ ਕਿੱਲਿਆਂ ਦੇ ਪਲਾਟ ਨੇ, ਉਹ ਸਿਰੇ ਤੋਂ ਛੱਡਣਾ ਆ, ਇੱਕ ਹੀ ਵਿੱਚ ਵੱਟ ਏ ਤੇ ਇਹ ਵੀ ਟੋਕਾਂ ਕੀਤੀਆਂ, ਉਧਰੋਂ ਛੱਡਣਾ ਤੇ ਪਾਣੀ ਆਟੋਮੈਟਿਕ ਸਾਰੇ ਤੋੜ ਚਲੇ ਜਾਣਾ। ਆਵੇ ਟੋਕਾਂ ਆਪਾਂ ਕਰਤੀਆਂ ਨੇ, ਪਾਣੀ ਆਉਂਦਾ ਜੰਗੀ ਪੱਧਰ ਤੇ ਭੱਜਿਆ, ਇਹ ਆਪਦੇ ਲੈਵਲ ਦੇ ਵਿੱਚ ਨਾ ਆਪੇ ਹੀ ਸਾਰਾ ਪਾਣੀ ਖਲੋ ਜਾਣਾ। ਝੋਨਾ ਤੁਰ ਪਿਆ ਤੇ ਹੁਣ ਖਾਦ ਦਾ ਕੰਮ ਸ਼ੁਰੂ ਕਰ ਦਿੰਨੇ ਸਵੇਰ ਤੋਂ। ਆਹ ਨਾ ਲੋਕ ਨਾਲ ਵੱਟਾਂ ਲਿੰਬਦੇ ਨੀ ਤੇ ਮੇਰੇ ਵਾਲੇ ਪਾਸੋਂ ਹਰੀ ਮਿੱਧਤੀ ਨੇ ਵੱਟ। ਦੁਨੀਆ ਨੂੰ ਪਤਾ ਨਾ ਹੋ ਕੀ ਗਿਆ। ਇੱਧਰ ਨਾਲ ਨਾਲ ਚੂਹਿਆਂ ਨੇ ਖਾਧਾ ਹੋਇਆ ਝੋਨਾ। ਆਹ ਦੇਖੋ, ਇਹ ਸਾਰੀ ਪਨੀਰੀ ਲਾ ਦੇਣੇ ਤੇ ਆਹ ਤਾਂ ਕੋਈ ਮੈਨੂੰ ਲੱਗਦਾ ਰੱਜਿਆ ਹੋਇਆ ਨਾ, ਕਿਸੇ ਨੇ ਮੋਟਰਸਾਈਕਲ ਵਿੱਚ ਸੁੱਟਿਆ। ਕਮਾਲ ਹੋਈ ਪਈ ਦੁਨੀਆ ਦੀ। ਤਾਂ ਦੋਸਤੋ, ਹੁਣ ਮੈਂ ਲਾਉਣਾ ਝੋਨਾ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ।